ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ ਤੇ ਬੱਚਿਆਂ ਨੂੰ ਹੈਗੀ ਅੱਜ ਛੁੱਟੀ। ਅੱਜ ਤਰੀਕ ਹੈਗੀ ਹੈ ਜੀ ਦਸ, ਇਹਨਾਂ ਨੂੰ ਹੈਗੀ ਆ ਹਨੂਮਾਨ ਜਯੰਤੀ ਦੀ ਛੁੱਟੀ ਅੱਜ। ਤੇ ਜੋ ਵੀ ਚੱਲਿਆ ਦੁੱਧ ਲੈਣ ਸਾਈਕਲ ਤੇ, ਸੋਮੂ ਆ ਫਿਰਦਾ ਤੇ ਮੈਂ ਪੀ ਰਹੀ ਸੀ ਨਾਲ ਨਾਲ ਚਾਹ। ਮੈਂ ਨਹਾ ਕੇ ਹੋ ਗਈ ਸੀ ਰੈਡੀ ਤੇ ਨਾਲ ਨਾਲ ਮੇਰੀ ਚੱਲ ਰਹੀ ਆ ਮਸ਼ੀਨ, ਕੱਪੜੇ ਧੋ ਰਹੀ ਸੀ ਮੈਂ। ਤੇ ਬੱਚਿਆਂ ਨੇ ਜਾਣਾ ਸਵੇਰ ਦੇ ਟਾਈਮ ਤੇ ਟਿਊਸ਼ਨ ਤੇ। ਹੁਣ ਇਹਨਾਂ ਨੂੰ ਦੇਖਦੇ ਆ, ਖਾਣਾ ਪਾਣੀ ਬਣਾ ਕੇ ਦਿੰਨੇ ਆ। ਹਾਂ, ਮਸ਼ੀਨ ਨੂੰ ਗੇੜਾ ਦਿਆ, ਇਹਨੂੰ ਵੀ ਗੇੜਾ ਦੇਣਾ ਆ ਗਿਆ ਮਸ਼ੀਨ ਨੂੰ। ਤੇ ਬਾਕੀ ਅੱਜ ਦੀ ਜੋ ਵੀ ਰੁਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਬਲੌਗ ਦੇ ਨਾਲ। ਤੇ ਹੁਣ ਪੀ ਲਈਏ ਚਾਹ, ਬਾਕੀ ਕੰਮ ਕਰਦੇ ਆ ਫਿਰ ਬਾਅਦ ਚ। ਹਾਂ ਠੀਕ ਹੈ, ਓਕੇ। ਲਓ ਜੀ, ਸੋਮੂ ਮੈਨੂੰ ਦੇ ਰਿਹਾ ਫੁੱਲ। ਮੈਂ ਚਾਹ ਦਾ ਕੱਪ ਰੱਖਦਾ ਹੱਥ 'ਚ ਤੇ ਹੁਣ ਸੋਮੂ ਤੋਂ ਫੁੱਲ ਲੈਣੇ। ਲਿਆਓ ਜੀ। ਆਈ ਲਵ you Shomi. ਮਿੱਠੀ। ਓ ਕਿੰਨੀ ਸੋਹਣੀ ਖੁਸ਼ਬੂ ਆ। ਇੱਕ ਮਿੰਟ, ਫੁੱਲ ਚੋਂ ਬਹੁਤ ਸੋਹਣੀ ਖੁਸ਼ਬੂ ਆਉਂਦੀ ਹੈ। ਤਾਜ਼ੇ ਤਾਜ਼ੇ ਫੁੱਲ ਲੱਗੇ ਹੋਏ ਨੇ ਆਪਣੇ, ਫਰੈਸ਼ ਫਰੈਸ਼। ਮਿੱਠੀ ਕਰ ਦਿਓ ਇੱਕ ਮੰਮਾ ਨਾਲ। ਆ ਆਹ ਦੇਖੋ ਇੱਥੇ ਲੱਗੇ ਹੋਏ ਆ, ਇੱਥੋਂ ਤੋੜ ਕੇ ਲਿਆਉਂਦਾ ਹੁੰਦਾ। ਬਸ ਬੱਚੇ ਹੋਰ ਨਾ ਤੋੜੋ ਸੋਮੀ ਨੋ। ਲਓ ਜੀ, ਸੋਮੂ ਨੇ ਮੈਨੂੰ ਦੋ ਫਲਾਵਰ ਦਿੱਤੇ ਨੇ, ਮੈਂ ਆਪਦੀ ਸਕੂਟਰੀ ਤੇ ਲਾਤੇ ਦੋਨੇ। ਕਿ ਕਿੰਨੀ ਸੋਹਣੀ ਲੱਗਦੀ ਹੈ ਹਨਾ ਸ਼ੋਮੀ? ਮੇਰੀ ਚਾਹ ਵੀ ਠੰਡੀ ਹੋਈ ਜਾਂਦੀ ਹੈ। ਹੋਰ ਨਾ ਤੋੜੀ ਬੱਚੇ। ਇੱਕ ਆ ਕੱਲੇ ਅਸ਼ੋਕੇ ਨਹੀਂ ਨਾ ਗੰਦ ਪਾ ਰੱਖਿਆ, ਇਹਨੂੰ ਹੁਣ ਸੁਰਤ ਆਈ ਆ। ਇਹਦੇ ਪੱਤੇ ਹੁਣ ਝੜਦੇ ਆ, ਦੇਖ ਲਓ, ਕੱਲੇ ਨਹੀਂ ਖਲਾਰਾ ਪਾ ਰੱਖਿਆ ਸਾਰੇ ਘਰੇ। ਹੁਣ ਇੱਧਰ ਵੀ ਸਾਰੇ ਕਿਤੇ ਇਹਦੀ ਪੱਤੇ ਆ, ਹਨਾ ਸ਼ੋਮੀ? ਪਰੌਂਠੇ 'ਚ ਮੈਂ ਹਲਕਾ ਜਿਹਾ ਨੂਣ ਪਾਤਾ, ਠੀਕ ਆ? ਸਬਜ਼ੀ 'ਚ ਨੂਣ ਘੱਟ ਹੀ ਸੀਗਾ।
ਹੂੰ ਮੈਂ ਨੂਨ ਦਹੀਂ ਚ ਵੀ ਪਾ ਲਿਆ ਥੋੜਾ ਜਿਹਾ।
ਕੋਈ ਨਾ ਫਿਰ। ਲਓ ਜੀ, ਹੁਣ ਬੱਚਿਆਂ ਨੂੰ ਬਣ ਰਹੇ ਨੇ ਪਰੌਂਠੇ, ਨੂਣ ਵਾਲੇ ਪਰੌਂਠੇ ਬਣਾ ਲਓ ਜੋ ਵੀ ਕਹਿੰਦਾ ਮੰਮਾ। ਤੇ ਰਾਤ ਮੈਂ ਬਣਾਈ ਸੀ ਰਾਜਮਾਂਹ ਦੀ ਸਬਜ਼ੀ ਤੇ ਨਾਲ ਦਹੀਂ ਆ ਬੱਚਿਆਂ ਨੂੰ, ਤੇ ਹੁਣ ਖੀਰਾ ਵੀ ਕੱਟਤਾ।
ਮੰਮਾ ਵੀਰਾ ਨਹੀਂ ਲਾਣਾ ਇਹ ਨੇ ਆਪਣੇ ਬਣਾ ਲਿਆ ਬਸ।
ਕੋਈ ਨਾ ਲਾ ਦਿੰਦੇ। ਤੇ ਰਾਤ ਬਣਾਏ ਸੀ ਰਾਜਮਾਂਹ ਚੌਲ ਤੇ ਕੱਲ ਮੈਂ ਦਵਾਈ ਵੀ ਲੈ ਕੇ ਆਈ ਸੀ। ਮੇਰੇ ਮੂੰਹ 'ਚ ਨਾ ਜਿਵੇਂ ਸੋ ਹੁੰਦਾ ਹੋਇਆ ਪਿਆ ਸੀਗਾ, ਐ ਇਨਫੈਕਸ਼ਨ ਜੀ ਹੋਈ ਪਈ ਆ, ਮੂੰਹ ਪੱਕਿਆ ਪਿਆਗਾ। ਉਹਦੇ ਕਰਕੇ ਮੇਰਾ ਗਲਾ ਵੀ ਦੁਖਦਾ ਸੀ, ਮੈਨੂੰ ਐ ਲੱਗੀ ਜਾਂਦਾ ਸੀ ਵੀ ਮੇਰੀ ਜਾੜ ਦੁਖਦੀ ਆ। ਉਹ ਜਾੜ ਦੇ ਅੰਦਰਲੇ ਪਾਸੇ ਨਾ ਪੱਕਿਆ ਪਿਆਗਾ, ਉਹਦੇ ਕਰਕੇ ਐ ਲੱਗਦਾ ਸੀ ਵੀ ਜਾੜ ਦੁਖਦੀ ਆ। ਕੱਲ ਦਿਖਾ ਕੇ ਆਈ ਸੀ ਤੇ ਦਵਾਈ ਵੀ ਲੈ ਕੇ ਆਈ ਸੀ। ਆ ਪਈ ਆ ਮੇਰੀ ਦੋ ਤਰ੍ਹਾਂ ਦੀ ਦਵਾਈ। ਤੇ ਉਹਨੂੰ ਚੱਕਰ ਆ, ਪਤਾ ਨਹੀਂ ਕਿਉਂ ਭੱਜੀ ਜਾਂਦਾ।
ਤੇ ਰਾਤ ਬਣਾਈ ਸੀ ਰਾਜਮਾਂਹ ਚੌਲ, ਹੁਣ ਬੱਚਿਆਂ ਨੂੰ ਬਣਾ ਰਹੀ ਹਾਂ ਸਬਜ਼ੀ ਨਾਲ ਪਰੌਂਠੀਆਂ ਤੇ ਇਹਨਾਂ ਨੇ ਜਾਣਾ ਟਿਊਸ਼ਨ ਤੇ। ਕੱਪੜੇ ਮੇਰੇ ਧੋਤੇ ਗਏ ਬਾਹਰ, ਬਾਕੀ ਹਜੇ ਮੇਰੇ ਸਾਰੇ ਕੰਮ ਪਏ ਨੇ। ਕਿਚਨ 'ਚ ਖਲਾਰਾ ਦੇਖ ਲਓ ਕਿੰਨਾ ਪਿਆ ਗਾ, ਸਾਰੀ ਸੈਲਫ ਭਰੀ ਪਈ ਹੈ ਸਿਰੇ ਤੱਕ। ਮੈਂ ਕਿਹਾ ਚਲੋ ਪਹਿਲਾਂ ਬੱਚਿਆਂ ਨੂੰ ਭੇਜ ਦਈਏ, ਕੰਮ ਤਾਂ ਬਾਅਦ 'ਚ ਮੈਂ ਹੌਲੀ ਹੌਲੀ ਕਰੀ ਜਾਊਂਗੀ। ਲੈ ਜਾਓ ਜੀ, ਖਾ ਲਓ ਤੁਸੀਂ ਰੋਟੀ, ਤੇ ਫਿਰ ਟਿਊਸ਼ਨ ਵੀ ਜਾਣਾ।
ਸਵਾ ਨੌ ਹੋਣ ਵਾਲੇ ਨੇ।
ਬਸ ਖਾਓ ਰੋਟੀ, ਚੱਕੋ ਲੈ ਜਾਓ ਰੋਟੀ। ਲਓ ਜੀ, ਬੱਚਿਆਂ ਨੇ ਰੋਟੀ ਖਾ ਲਈ, ਬੱਚੇ ਹੋ ਗਏ ਫ੍ਰੀ। ਸੋਮੂ ਦਾ ਮੂੰਹ ਲਿਬੜਿਆ ਪਿਆ ਹਜੇ, ਜੋ ਵੀ ਦੁਕਾਨ ਤੇ ਜਾਣਾ ਸੀ ਬੱਚੇ। ਤੇ ਮੈਂ ਲੱਗੀ ਸੀ ਹੁਣ ਰੋਟੀ ਖਾਣ। ਰਾਤ ਚੌਲ ਬਣਾਏ ਸੀ, ਮੈਂ ਚੌਲ ਹੀ ਲਏ ਨੇ ਕਿਉਂਕਿ ਰੋਟੀ ਨਹੀਂ ਖਾਧੀ ਜਾਂਦੀ। ਤੇ ਨਾਲ ਸਬਜ਼ੀ ਆ ਰਾਜਮਾਂਹ ਦੀ, ਤੇ ਇਹਦੇ ਵਿੱਚ ਆਪਾਂ ਪਾ ਲਿਆ ਦੇਸੀ ਘਿਓ। ਮੈਂ ਥੋੜ੍ਹੀ ਜਿਹੀ ਗਾੜ੍ਹੀ ਬਣਾਈ ਸੀ ਕਿਉਂਕਿ ਜੋ ਵੀ ਕਹਿੰਦਾ ਚੌਲਾਂ ਨਾਲ ਮੰਮੀ ਇਹੋ ਜਿਹੀ ਵਧੀਆ ਲੱਗਦੀ ਆ। ਨਾਲ ਲੱਸੀ ਤੇ ਨਾਲ ਪਿਆਜ਼ ਤੇ ਖੀਰਾ ਤੇ ਨਾਲ ਪਾਪੜ। ਪਾਪੜ ਮੇਰੇ ਜ਼ਿਆਦੇ ਰੜ ਗਏ ਸੀ, ਕੱਲ੍ਹ ਬਣਾਏ ਸੀ। ਜੋ ਵੀ ਦੇਖਦਾ ਮੰਮੀ ਸਵਾਦ ਲਾਉਂਦੇ, ਉਹ ਮੰਮੀ ਦਾ ਮੂੰਹ ਦੁਖਦਾ ਹੈ ਜੋ ਹੁਣ ਖਾ ਕੇ ਦੇਖਦੀ ਆ ਜੇ ਖਾਧਾ ਜਾਊ। ਇੱਕ ਪਾਸੇ ਨਾਲ ਰੋਟੀ ਖਾਧੀ ਜਾਂਦੀ ਹੈ, ਦੂਜੇ ਪਾਸੇ ਨਾਲ ਨਹੀਂ ਖਾਧੀ ਜਾਂਦੀ। ਨਾ ਯੂਰੀਆ ਬਣੂਗਾ। ਲਓ ਜੀ, ਸਬਜ਼ੀ ਆਪਣੇ ਕੱਲ੍ਹ ਵਾਲੀ ਪਈ ਆ, ਸ਼ਾਮ ਦੇ ਵੱਜ ਗਏ ਨੇ ਪੰਜ। ਮੈਂ ਕੋਈ ਕੰਮ ਨਹੀਂ ਕਰਿਆ, ਵੈਸੇ ਸਾਰੇ ਕੰਮ ਕਰ ਲਏ ਸੀ ਸਵੇਰੇ। ਤੇ ਅੱਜ ਸਬਜ਼ੀ ਪਈ ਆ, ਮੈਂ ਕਿਹਾ ਚਲੋ ਚੌਲ ਹੀ ਬਣਾ ਲੈਂਦੇ ਹਾਂ, ਫਿਰ ਨਹੀਂ ਸਬਜ਼ੀ ਫੇਰ ਨਹੀਂ ਖਤਮ ਹੋਣੀ। ਹਜੇ ਮੇਰੇ ਚਾਹ ਵਾਲੇ ਭਾਂਡੇ ਪਏ ਨੇ ਜੋ ਮਾਂਜਣ ਵਾਲੇ। ਜੋ ਤੂੰ ਮਾਂਜ ਦੇਗਾ ਚਾਹ ਵਾਲੇ ਭਾਂਡੇ?
ਹੈਂ?
ਜੋ ਹੁਣ ਮੰਮਾ ਦੀ ਹੈਲਪ ਕਰਾਊਗਾ।
ਮੰਮੀ, ਆਪਾਂ ਮਾਈਕ ਜਿਹਾ ਲੈ ਕੇ ਆਈਏ, ਜਿਹੜੇ ਇੱਥੇ ਟੰਗਦੇ ਹੁੰਦੇ ਨੇ ਗਲੇ ਕੋਲੇ, ਉਹਦੇ ਨਾਲ ਹੋਰ ਕਿਸੇ ਦੀ ਆਵਾਜ਼ ਨਹੀਂ ਆਉਂਦੀ ਵਿੱਚ, ਆਪਣੀ ਆਊ ਕੱਲੀ।
ਲਾਹੌਰ ਮਾਈਕ ਲਿਆਉਣਾ। ਕੋਈ ਨਹੀਂ ਲਿਆਵਾਂਗੇ। ਠੀਕ ਹੈ।
ਦਸ ਅਪ੍ਰੈਲ ਹੈ।
ਅੱਜ ਦਾ ਦਿਨ ਕੀ ਸੀਗਾ?
ਕੀ ਸੀਗਾ?
ਦਸ ਤਰੀਕ ਨੂੰ ਪਿਛਲੇ ਮਹੀਨੇ ਕੀ ਸੀਗਾ? ਜੋ ਉਹਨੂੰ ਖੁਦ ਨੂੰ ਨਹੀਂ ਪਤਾ, ਦੇਖ ਲਓ, ਹੋਰ ਕਿਸੇ ਨੂੰ ਕੀ ਪਤਾ ਹੋਊ।
ਦਸ
ਦਸ ਪਿਛਲੇ ਮਹੀਨੇ ਮਾਰਚ ਵਿੱਚ ਦਸ ਮਾਰਚ ਨੂੰ ਕੀ ਸੀਗਾ?
ਪਿਛਲੇ ਸਾਲ ਕੀ ਹੋਇਆ ਸੀ? ਡੈਡੀ ਗਏ ਸੀ।
ਫੇਰ ਤੈਨੂੰ ਯਾਦ ਹੀ ਨਹੀਂ।
ਮੈਂ ਤੁਸੀਂ ਤਾਂ ਐਂ ਕਹਿ ਰਹੇ ਹੋ ਪਿਛਲੇ ਸਾਲ ਕੀ ਸੀਗਾ ਦਸ ਅਪ੍ਰੈਲ।
ਪਿਛਲੇ ਸਾਲ ਨਹੀਂ, ਦਸ ਅਪ੍ਰੈਲ ਮਾਰਚ ਨੂੰ ਪੁੱਛਿਆ ਵੀ ਪਿਛਲੇ ਮਹੀਨੇ ਕੀ ਸੀ। ਜੋ ਹੁਣ ਬਹਿ ਜਾ ਟਿੱਕੇ।
ਤੁਸੀਂ ਸਾਲ ਕਿਹਾ ਪਿਛਲੇ ਸਾਲ ਦਸ ਅਪ੍ਰੈਲ ਨੂੰ ਕੀ ਸੀ?
ਅੱਜ ਡੈਡੀ ਨੂੰ ਗਏ ਨੂੰ ਇੱਕ ਮਹੀਨਾ ਹੋ ਗਿਆ ਪੂਰਾ ਅੱਜ ਦੇ ਦਿਨ।
ਮੇਰਾ ਤਾਂ ਜੀ ਲੱਗ ਗਿਆ।
ਤੇਰਾ ਤਾਂ ਲੱਗਣਾ ਹੀ ਸੀ, ਤੈਨੂੰ ਰੋਕ ਟੋਕ ਖਤਮ ਹੋ ਗਈ ਹੁਣ।
ਔਰ
ਹਾਂਜੀ, ਅੱਜ ਗੱਗੀ ਗਏ ਸੀ ਅੱਜ ਦੇ ਦਿਨ ਦਸ ਅਪ੍ਰੈਲ, ਅੱਜ ਦਸ ਦਸ ਮਾਰਚ ਨੂੰ ਗੱਗੀ ਘਰੋਂ ਤੁਰੇ ਸੀ ਸਵੇਰੇ ਟ੍ਰੇਨ 'ਚ ਹਨਾ, ਸੱਤ ਵਜੇ, ਸੱਤ ਚਾਲੀ ਤੇ ਸੀ ਟ੍ਰੇਨ, ਸੱਤ ਚਾਲੀ ਤੇ ਇੰਨਾ ਕੁ ਟਾਈਮ ਸੀਗਾ ਟ੍ਰੇਨ ਦਾ ਹਨਾ।
ਹਾਂ,
ਤੇ ਅੱਜ ਦੇ ਦਿਨ ਉਹ ਗਏ ਸੀ, ਅੱਜ ਪੂਰਾ ਉਹਨਾਂ ਨੂੰ ਇੱਕ ਮਹੀਨਾ ਕੰਪਲੀਟ ਹੋ ਗਿਆ ਗਿਆ ਨੂੰ, ਪਰ ਸਾਡਾ ਦਿਲ ਨਹੀਂ ਲੱਗਿਆ ਹਜੇ ਤੱਕ।
ਮੇਰਾ ਲੱਗ ਗਿਆ ਮੇਰਾ।
ਜੋਬਨ ਕਹਿੰਦਾ ਮੇਰਾ ਤਾਂ ਲੱਗ ਗਿਆ, ਮੇਰਾ ਤੇ ਸੋਹਣ ਦਾ ਨਹੀਂ ਲੱਗਿਆ, ਨਾ ਗੱਗੀ ਦਾ ਲੱਗਿਆ, ਜੋਬਨ ਢੀਠ ਦਾ ਤਾਂ ਲੱਗ ਗਿਆ, ਇਹ ਢੀਠ ਬੱਚਾ ਗਾ।
ਮੇਰਾ ਤਾਂ ਇੱਕ ਦਿਨ ਬਾਅਦ ਹੀ ਲੱਗ ਗਿਆ ਸੀ, ਬਾਰਾਂ ਤਰੀਕ ਨੂੰ, ਬਾਰਾਂ ਤੇਰਾਂ ਨੂੰ।
ਪਤਾ ਹੀ ਆ, ਪਤਾ ਹੀ ਆ। ਤੇ ਇੱਕ ਖੁਸ਼ਖਬਰੀ ਹੋਰ ਆ, ਖੁਸ਼ੀ ਦੀ ਗੱਲ ਆ, ਮੈਂ ਤੁਹਾਨੂੰ ਵੀ ਦੱਸ ਦਿੰਨੀ ਆ, ਵੈਸੇ ਜੋਬਨ ਨੂੰ ਵੀ ਨਹੀਂ ਪਤਾ ਹਜੇ। ਤੇ ਗੱਗੀ ਦਾ ਕੱਲ ਲਾਇਸੈਂਸ ਬਣ ਕੇ ਵੀ ਆ ਗਿਆ ਤੇ ਪੂਰੇ ਇੱਕ ਮਹੀਨਾ ਲੱਗ ਗਿਆ ਲਾਇਸੈਂਸ ਬਣਨ ਵਾਸਤੇ। ਤੁਹਾਨੂੰ ਪਤਾ ਵੀ ਬਾਹਰਲੀਆਂ ਕੰਟਰੀਆਂ 'ਚ ਹਨਾ ਟਾਈਮ ਲੱਗ ਜਾਂਦਾ ਇਹਨਾਂ ਚੀਜ਼ਾਂ ਨੂੰ ਥੋੜਾ ਜਿਹਾ। ਤੇ ਕੱਲ ਉਹਨਾਂ ਦਾ ਲਾਇਸੈਂਸ ਬਣ ਕੇ ਆ ਗਿਆ ਨੌ ਤਰੀਕ ਨੂੰ ਤੇ ਪੂਰਾ ਇੱਕ ਮਹੀਨਾ ਹੋ ਗਿਆ ਦੇਖ ਲਓ। ਤੇ ਹੁਣ ਦੇਖੋ ਵੀ ਉਹਨਾਂ ਨੂੰ ਗੱਡੀ ਕਦੋਂ ਮਿਲਦੀ ਆ, ਫਿਰ ਰੈਗੂਲਰ ਕੰਮ ਤੇ ਜਾਇਆ ਕਰਨਗੇ। ਉਹ ਤਾਂ ਵੈਸੇ ਜਾਂਦੇ ਨੇ ਵੀ ਬੱਸ ਤੇ ਚਲੇ ਜਾਂਦੇ ਨੇ, ਕਈ ਵਾਰ ਕੋਈ ਨਾਲ ਦਾ ਮਿਲ ਜਾਂਦਾ ਉਹਨਾਂ ਨਾਲ ਚਲੇ ਜਾਂਦੇ ਨੇ, ਕੋਈ ਫਰੈਂਡ ਕੋਈ ਦੋਸਤ ਹਨਾ, ਤੇ ਉਹ ਬੱਸ ਤੇ ਜਾਂਦੇ ਨੇ। ਤੇ ਫਿਰ ਉਹਨਾਂ ਨੂੰ ਹੁਣ ਦੇਖਦੇ ਆ ਗੱਡੀ ਮਿਲ ਜੂਗੀ, ਦੇਖਾਂਗੇ ਕਿਹੜੀ ਗੱਡੀ ਮਿਲੂਗੀ ਜੋ ਵੀ ਡੈਡੀ ਨੂੰ, ਫਿਰ ਡੈਡੀ ਫਿਰ ਡੈਡੀ ਗੱਡੀ 'ਚ ਜਾਇਆ ਕਰਨਗੇ।
ਜੀਪ ਰੈਂਗਲਰ।
ਇਹ ਸੀ ਜੀ ਖੁਸ਼ੀ ਦੀ ਗੱਲ, ਮੈਂ ਕਿਹਾ ਚਲੋ ਤੁਹਾਨੂੰ ਸਾਰਿਆਂ ਨੂੰ ਵੀ ਦੱਸ ਦਈਏ ਤੇ ਤੁਹਾਡੇ ਨਾਲ ਵੀ ਸ਼ੇਅਰ ਕਰ ਲਈਏ, ਤੇ ਕਿਉਂਕਿ ਦੱਸਣਾ ਵੀ ਚਾਹੀਦਾ ਜਦੋਂ ਆਪਾਂ ਡੇਲੀ ਵਲੌਗ ਬਣਾਉਣੇ ਆ, ਆਪਦੀ ਡੇਲੀ ਦੀ ਰੂਟੀਨ ਸ਼ੇਅਰ ਕਰਦੇ ਆ, ਆਪਾਂ ਤੁਹਾਨੂੰ ਸਾਰਾ ਕੁਝ ਹੀ ਦੱਸਦੇ ਆ, ਸਾਰਾ ਕੁਝ ਹੀ ਦੱਸਦੇ ਆ।
ਮੇਰਾ ਪਤਾ ਕਿਉਂ ਜੀ ਲੱਗ ਗਿਆ ਸੀਗਾ? ਮੇਰਾ ਸਕੂਲ 'ਚ ਲੱਗ ਗਿਆ ਸੀਗਾ, ਹੁਣ ਫੇਰ ਨਹੀਂ ਲੱਗ ਰਿਹਾ ਮੇਰਾ ਸਕੂਲ 'ਚ ਜੀ।
ਹੂੰ
ਸਕੂਲ ਚੇਂਜ ਕੀਤਾ ਮੈਂ।
ਹੂੰ ਹੌਲੀ ਹੌਲੀ ਲੱਗੂਗਾ। ਤੇ ਤਾਂ ਕਰਕੇ ਮੈਂ ਕਿਹਾ ਤੁਹਾਡੇ ਨਾਲ ਸਾਰੀ ਗੱਲ ਅਸੀਂ ਸ਼ੇਅਰ ਕਰਦੇ ਹਾਂ, ਕਿਉਂਕਿ ਤੁਸੀਂ ਵੀ ਸਾਡੀ ਫੈਮਿਲੀ ਹੋ, ਤਾਂ ਕਰਕੇ ਤੁਹਾਨੂੰ ਹਰੇਕ ਗੱਲ ਮੈਂ ਦੱਸਦੀ ਹੁੰਦੀ ਹਾਂ, ਕੋਈ ਵੀ ਥੋੜ੍ਹੀ ਜਿਹੀ ਗੱਲ ਹੋਵੇ, ਵੱਡੀ ਗੱਲ ਹੋਵੇ, ਮੈਂ ਤੁਹਾਡੇ ਨਾਲ ਸਾਰੀ ਸ਼ੇਅਰ ਕਰਦੀ ਹੁੰਦੀ ਹਾਂ। ਤੇ ਇਹ ਸੀਗੀ ਖੁਸ਼ੀ ਦੀ ਗੱਲ ਕਿ ਗੱਗੀ ਦਾ ਕੱਲ੍ਹ ਲਾਇਸੈਂਸ ਆ ਗਿਆ ਤੇ ਵਾਹਿਗੁਰੂ ਜੀ ਦਾ ਬਹੁਤ ਬਹੁਤ ਸ਼ੁਕਰ ਕਰਦੇ ਹਾਂ ਪਰਮਾਤਮਾ ਦਾ। ਤੇ ਪਰਮਾਤਮਾ ਸਾਰਿਆਂ ਨੂੰ ਹੀ ਚੜ੍ਹਦੀ ਕਲਾ ਵਿੱਚ ਰੱਖੇ, ਸਾਰਿਆਂ ਦੇ ਕੰਮ ਵਧੀਆ ਹੋਣ ਹਨਾ, ਸਾਰੇ ਤਰੱਕੀਆਂ ਕਰਨ। ਤੇ ਬਹੁਤ ਖੁਸ਼ੀ ਹੋਈ ਆ। ਤੇ ਹੁਣ ਮੱਥਾ ਟੇਕਾਂਗੇ, ਬਾਬਾ ਜੀ ਦਾ ਸ਼ੁਕਰਾਨਾ ਕਰਾਂਗੇ। ਹਾਂਜੀ, ਇੱਕ ਗੱਲ ਹੋਰ, ਇੱਥੇ ਨਾ ਮੇਰਾ ਪੂਜਾ ਰੂਮ ਖੜਾ ਸੀ ਨਾ, ਉਹ ਮੈਂ ਪੂਜਾ ਰੂਮ ਹੁਣ ਦੂਸਰੀ ਸਾਈਡ ਲਾ ਲਿਆ, ਕਿਉਂਕਿ ਇੱਕ ਤਾਂ ਅਸੀਂ ਉਰੇ ਮੰਜਾ ਡਾਹ ਲੈਂਦੇ ਹਾਂ ਪੱਖੇ ਕਰਕੇ, ਇੱਕ ਬੈੱਡ ਲੱਗਿਆ ਹੋਇਆ ਉੱਪਰ ਪੱਖਾ ਚੱਲਦਾ, ਫਿਰ ਬੱਚੇ ਸਾਰਾ ਦਿਨ ਇੱਥੇ ਟੀਵੀ ਦੇਖਦੇ ਨੇ ਹਨਾ, ਤੇ ਉਹਦੇ ਕਰਕੇ ਨਾ ਉਰੇ ਜੇ ਮੈਂ ਜੋਤ ਲਾਉਂਦੀ ਸੀ ਤੇ ਮੇਰੀ ਜੋਤ ਵੱਧ ਜਾਂਦੀ ਸੀ ਪੱਖਾ ਲਾਉਣ ਨਾਲ। ਇਹ ਪੱਖਾ ਲਾਏ ਬਿਨਾਂ ਤੁਹਾਨੂੰ ਪਤਾ ਹੁਣ ਮੌਸਮ ਚੇਂਜ ਹੋ ਗਿਆ, ਇਹ ਬੈਠਦੇ ਨਹੀਂ ਹੈਗੇ। ਹੁਣ ਮੈਂ ਇੱਧਰ ਨਾ ਸਟੋਰ, ਸੋਮੀ ਮੇਰੇ ਪੈਰ ਤੇ ਚੜਾਏਗਾ ਸਾਈਕਲ, ਫਿਰ ਤੁਹਾਨੂੰ ਕੰਮ ਕੌਣ ਕਰਕੇ ਦਊਗਾ? ਤੇ ਹੁਣ ਨਾ ਮੈਂ ਪੂਜਾ ਰੂਮ ਇੱਧਰ ਲਾ ਲਿਆ ਤੇ ਇੱਧਰ ਆਪਣੇ ਸਟੋਰ ਦੀ ਕੰਧ ਨਾਲ ਲਾ ਲਿਆ। ਮੈਂ ਮੰਮੀ ਨੂੰ ਪੁੱਛਿਆ ਸੀ, ਮੈਂ ਮੰਮੀ ਵੀ ਮੈਂ ਪੂਜਾ ਰੂਮ ਹਨਾ ਵੀ ਸਾਈਡ ਚੇਂਜ ਕਰ ਸਕਦੀ ਹਾਂ? ਮੰਮੀ ਕਹਿੰਦੀ ਵੀ ਹਾਂ ਕਰ ਸਕਦੀ ਹਾਂ, ਵੀ ਛਿੱਪ ਦੇ ਕਣੀ ਨੂੰ ਨਹੀਂ ਮੂੰਹ ਕਰਨਾ, ਵੀ ਇੱਧਰ ਨੂੰ ਤਾਂ ਚੜ੍ਹਦੇ ਕਣੀ ਨੂੰ ਹੀ ਮੂੰਹ ਹੋਊਗਾ। ਤੇ ਤਾਂ ਕਰਕੇ ਫਿਰ ਮੈਂ ਮੰਮੀ ਨੂੰ ਪੁੱਛ ਕੇ ਪੂਜਾ ਰੂਮ ਹੁਣ ਇੱਥੇ ਸੈੱਟ ਕਰ ਲਿਆ, ਕਿਉਂਕਿ ਇੱਥੇ ਹਜੇ ਪੱਖਾ ਹੈ ਨਹੀਂਗਾ ਉੱਪਰ। ਤੇ ਕਿਉਂਕਿ ਮੇਰੀ ਜੋਤ ਨਾ ਬੱਚੇ ਪੱਖਾ ਲਾ ਲੈਂਦੇ ਨੇ ਜਦੀ ਵੱਧ ਜਾਂਦੀ ਸੀ, ਚੱਲਣ ਨਹੀਂ ਸੀ ਦਿੰਦੇ ਜੋਤ ਬੱਚੇ। ਹੁਣ ਬੱਚਿਆਂ ਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ। ਤੇ ਮੈਂ ਤੁਹਾਨੂੰ ਦਿਖਾਉਣੀ ਆ ਆਪਦਾ ਪੂਜਾ ਰੂਮ, ਤੇ ਦੇਖੋ ਪੂਜਾ ਰੂਮ।
ਇਹ ਹੈ ਜੀ ਆਪਣਾ ਪੂਜਾ ਰੂਮ। ਤੇ ਹੁਣ ਮੈਂ ਇਹਨੂੰ ਇੱਧਰ ਲਾ ਲਿਆ ਤੇ ਹੁਣ ਮੈਂ ਕਰੂੰਗੀ ਜੋਤ ਬੱਤੀ। ਹੁਣ ਮੈਨੂੰ ਟੈਨਸ਼ਨ ਨਹੀਂ ਹੋਣੀ। ਮੈਨੂੰ ਬਹੁਤ ਹਨਾ ਟੈਨਸ਼ਨ ਜੀ ਹੁੰਦੀ ਸੀ ਹਨਾ ਜਦੋਂ ਜੋਤ ਵਧ ਜਾਂਦੀ ਸੀ, ਕਿਉਂ ਬੱਚਿਆਂ ਨੂੰ ਨਹੀਂ ਨਾ ਪਤਾ ਹੈਗਾ, ਪੱਖਾ ਫੁੱਲ ਸਪੀਡਾਂ ਤੇ ਚੱਲਦਾ ਹਨਾ। ਇੱਥੇ ਤਾਂ ਫਿਰ ਜੰਮੀ ਪੱਖੇ ਦੇ ਨੀਚੇ ਸੀਗਾ। ਮੈਂ ਕਿਹਾ ਚੱਲ ਨਾਲੋਂ ਬੱਚੇ ਇੱਥੇ ਟੀਵੀ ਦੇਖ ਲਿਆ ਕਰਨਗੇ, ਆਪਦਾ ਬੈਠ ਸਕਦੇ ਆਰਾਮ ਨਾਲ। ਤੇ ਮੈਂ ਆਪਦਾ ਪੂਜਾ ਰੂਮ ਸਾਈਡ ਤੇ ਹੀ ਕਰ ਲਿਆ। ਆ ਸਵੇਰੇ ਅੱਜ ਮੈਂ ਕੱਪੜੇ ਧੋਏ ਸੀ, ਇੱਧਰਲੇ ਬੈੱਡ ਦੀ ਹਾਲਤ ਦੇਖ ਲਓ। ਹੁਣ ਇਹ ਸਾਰੇ ਕੱਪੜੇ ਮੈਂ ਪਹਿਲਾਂ ਤਾਂ ਤੈਹਾਂ ਮਾਰਦੀ ਹਾਂ, ਫਿਰ ਬੱਚਿਆਂ ਦੇ ਕਰੂੰਗੀ ਵਰਦੀ ਪ੍ਰੈਸ। ਤੇ ਪਹਿਲਾਂ ਇਹਨਾਂ ਨੂੰ ਸਾਰਿਆਂ ਨੂੰ ਸਾਂਭਦਾ। ਚੌਲ ਮੈਂ ਧਰੇ ਹੀ, ਜੋ ਵੀ ਨੂੰ ਲਾਇਆ ਹੋਇਆ ਭਾਂਡੇ ਮਾਂਜਣ ਵਾਸਤੇ। ਮੈਂ ਕਿਹਾ ਚਲੋ ਜੋ ਵੀ ਫ੍ਰੀ ਆ, ਮੈਂ ਜੋ ਵੀ ਨੂੰ ਕਿਹਾ, ਮੈਂ ਕਿਹਾ ਜੋ ਵੀ ਭਾਂਡੇ ਮਾਂਜ ਦੇ। ਮੈਂ ਨਾ ਸਾਰੇ ਹੁਣ ਕੱਪੜੇ ਸਾਂਭਦਾ, ਤੈਹਾਂ ਮਾਰਦਾ ਤੇ ਇਹਨਾਂ ਦੀ ਯੂਨੀਫਾਰਮ ਕਰਦਾ ਪ੍ਰੈਸ। ਪ੍ਰੈਸ ਵੀ ਮੇਰੀ ਆ ਸੀ, ਕਿਉਂਕਿ ਮੇਰੇ ਕੋਲ ਪ੍ਰੈਸ ਟੇਬਲ ਨਹੀਂ ਹੈਗਾ, ਮੈਂ ਬੈੱਡ ਤੇ ਆ ਦੇਖੋ ਪਲੱਗ ਇੱਥੇ ਨਾਲ ਹੀ ਆ, ਇੱਥੇ ਪਲੱਗ ਲਾ ਕੇ ਨਾ ਪ੍ਰੈਸ ਕਰ ਦਿੰਦੀ ਹੁੰਦੀ ਹਾਂ ਬੈੱਡ ਤੇ ਰੱਖ ਕੇ। ਤੇ ਚਲੋ ਠੀਕ ਹੈ ਜੀ, ਫਿਰ ਹੁਣ ਕਰ ਲਈਏ ਕੰਮ, ਫਿਰ ਮਿਲਦੇ ਹਾਂ ਬਾਅਦ ਚ।
ਮੰਮੀ, ਮੰਮੀ, ਮੈਂ ਹੋਇਆ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਹਾਂਜੀ ਬੋਲੋ ਬੋਲੋ।
ਮੰਮਾ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੈਂ
ਉਮੀਦ ਕਰਦੇ ਹਾਂ ਤੁਸੀਂ ਆਨੀ ਬਹੁਤ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਬਹੁਤ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ। ਅੱਜ ਦਾ ਸ਼ੁਰੂ ਹੋ ਗਿਆ ਤੇ ਮਾਰਨਿੰਗ ਮਾਰਨਿੰਗ ਹੋ ਗਏ ਸਾਢੇ ਬਾਰਾਂ।
ਪਿਆਜ਼ ਕੱਟਤਾ ਤੈਨੂੰ, ਪਿਆਜ਼ ਦੇ ਵਿੱਚ ਨੂਣ ਪਾਤਾ ਤੇ ਨਿੰਬੂ ਪਾਤਾ, ਠੀਕ ਆ।
ਛੋਟਾ ਗਾ। ਓਕੇ।
ਤੇ ਆ ਚੌਲ ਮੈਂ ਪਾਣੀ ਵਿੱਚ ਦੀ ਛਾਣ ਕੇ ਬਣਾਏ ਨੇ। ਹੁਣ ਹੁਣ ਨਾ ਕਹਿ ਦੀ ਵੀ ਉਹ ਚੌਲ ਨਹੀਂ ਬਣਾਏ। ਤੇ ਆਹ ਚੌਲ ਤੈਨੂੰ ਪਾਤੇ ਤੇ ਹੁਣ ਪਾ ਰਹੀ ਹਾਂ ਤੈਨੂੰ ਸਬਜ਼ੀ। ਆ ਤਰੀ ਤਾਂ ਹੁਣ ਸੁੱਕ ਗਈ।
ਤਰੀ ਕਿੱਥੇ ਗਈ?
ਤੂੰ ਤਾਂ ਰਾਤ ਹਜੇ ਕਹਿਣਾ ਤੇ ਮੰਮੀ ਤਰੀ ਕਿਉਂ ਪਾਈ ਇਹਦੇ ਚ ਇੰਨੀ।
ਘਿਓ ਹੋਰ ਪਾ ਦੋ।
ਠੀਕ ਆ, ਹੂੰ ਵਧੀਆ ਲੱਗੂਗੀ, ਘਿਓ ਨਾਲ ਤਾਂ ਸਵਾਦ ਲੱਗਦਾ, ਵਧੀਆ ਲੱਗਦਾ ਨੀ, ਡਿਲੀਸ਼ੀਅਸ ਲੱਗਦੀ, ਡਿਲੀਸ਼ੀਅਸ।
ਤਰੀ ਹੋ ਜੂਗੀ। ਪੱਤਰ ਪੱਤਰ।
ਆ ਤੇਰਾ ਪਿਆਜ਼ ਆ, ਨਿੰਬੂ ਪਾਤਾ ਵਿੱਚ। ਕਿਹੜਾ ਫੋਨ ਦਿੱਤਾ?
ਆਹ ਵਾਲਾ ਵੱਡਾ।
ਉੱਥੇ ਪਿਆ ਸੀ ਮੰਜੇ ਤੇ, ਉਹਨੇ ਚੱਕ ਲਿਆ ਹੋਊਗਾ, ਉਹਦੇ ਕੋਲੇ ਸੀ।
ਔਰ ਲੈਟ ਲਾ ਕੇ ਘੁੰਮੀ ਜਾਂਦੇ, ਪਤਾ ਨਹੀਂ ਕੀ ਚਾਹੀਦਾ ਸੀ ਉਹਨੂੰ।
ਪੂਰੇ ਬਾਬੇ
ਪ੍ਰੈਸ ਕਰ ਰਹੇ ਹੋ ਵਰਦੀ?
ਹੂੰ ਹੁਣ ਕਰਦਾ ਕੱਪੜੇ ਸਾਂਭੇ ਨੇ ਪਹਿਲਾਂ ਦੇ। ਆਹ ਇਹਦੇ ਵਿੱਚ ਤੇਰੇ ਕੱਪੜੇ ਵੀ ਕੱਢ ਤੇ, ਸੋਹਮ ਦੇ ਵੀ ਕੱਢ ਤੇ।
ਪੂਰਾ ਬਾਬਾ।
ਇਹ ਕੱਲ ਨੂੰ ਮੈਂ ਦੇ ਆਉਂਗੀ ਜਦੋਂ ਦੁੱਧ ਲੈਣ ਜਾਊਂਗੀ ਨਾ।
ਪੁਰਾਣੇ ਨੇ।
ਹਾਂ, ਉਹ ਆਂਟੀ ਜੀ ਵਿਚਾਰੀ ਨੇ ਕਈ ਵਾਰ ਮੰਗ ਲਏ, ਕਹਿੰਦੀ ਮੈਨੂੰ ਕੱਪੜੇ ਦੇ ਦਿਆ ਕਰੋ ਬੱਚਿਆਂ ਦੇ। ਸੋਹਮ ਤੇਰੇ ਪੈਰ ਗੰਦੇ ਨੇ, ਨੀਚੇ ਚੱਲ, ਨੀਚੇ ਚੱਲ, ਇੱਥੇ ਚਿੱਟੇ ਕੱਪੜੇ ਖਰਾਬ ਕਰੇਗਾ, ਭੱਜ।
ਨਹੀਂ ਨਹੀਂ, ਮੈਂ ਨਹੀਂ ਖਾ ਸਕਦੀ।
ਨੀਚੇ ਆ ਜਾ। ਬੇਫਾਲਤੂ ਦੇ ਮੰਮਾ ਤੋਂ ਥੱਪੜ ਖਾਏਗਾ।
ਝੁਕਿਆ ਨਹੀਂ ਜਾਂਦਾ
ਸੋਮੂ ਦੀ ਵਰਦੀ,
ਕੱਪੜਿਆਂ ਤੇ ਸੋਹਮ ਪੈਰ ਨਾ ਰੱਖ ਦੀ, ਸੋਹਮ ਦੀ ਕਰਤੀ।
ਸੋਮੂ ਦੀ ਵਰਦੀ ਘੈਂਟ ਆ ਨਾ ਸਭ ਤੋਂ, ਔਰੇਂਜ ਤੇ ਉਹ ਕੀ ਕਹਿੰਦੇ ਨੇ, ਨਿੱਕਰ।
ਹੂੰ ਹੂੰ ਜੋ ਵੀ ਪ੍ਰੈਸ ਦੀ ਸੁੱਚ ਚੱਕੀ, ਜ਼ਿਆਦਾ ਗਰਮ ਹੋ ਗਈ।
ਮੈਂ ਤਾਂ ਫੋਰ ਕਰੇ ਨੇ।
ਜ਼ਿਆਦੇ ਕਰ ਲਈ ਪੜ੍ਹਾਈ?
ਹਾਂ।
ਥੱਕ ਗਏ ਹੁਣ ਤੂੰ?
ਹਾਂ।
ਨੀਨੀ ਕਰ ਲੂ ਫਿਰ, ਹੁਣ ਸਕੂਲੇ ਜਾਣਾ ਸਵੇਰੇ।
ਨੀਂਦ ਨਹੀਂ ਆਈ ਮੰਮੀ ਮੈਨੂੰ।
ਦੇਖ ਫਿਰ, ਚੱਲ ਪੜ੍ਹ ਫਿਰ, ਚੱਲ।
ਨਹੀਂ ਨਹੀਂ, ਮੈਂ ਤਾਂ ਪੜ੍ਹ ਰਿਹਾ ਸੀ, ਮੈਂ ਤਾਂ ਇੱਧਰ ਹੀ ਲੱਗ
ਹਾਂ, ਨਾਲੇ ਕਹਿੰਦਾ ਮੈਂ ਥੱਕ ਗਿਆ।
ਮੈਂ ਤਾਂ ਥੱਕ ਗਿਆ ਮੰਮਾ, ਪਤਾ ਹੈ ਨਹੀਂ ਪੜ੍ਹਾਈ ਪੜ੍ਹਾਈ ਕਰਤੇ ਮੈਂ ਤਾਂ ਥੱਕ ਗਿਆ ਹੁਣ।
ਅੱਛਾ ਪੈ ਜਾ ਫਿਰ, ਸੋ ਜਾ।
ਇਹ ਪੰਖਾ
ਹਾਂਜੀ, ਰੋਟੀ ਪਾਣੀ ਖਾ ਕੇ ਹੋ ਗਏ ਸੀਗੇ ਵਿਹਲੇ ਤੇ ਬੱਚਿਆਂ ਦੀ ਯੂਨੀਫਾਰਮ ਵੀ ਪ੍ਰੈਸ ਕਰਤੀ ਤੇ ਹੁਣ ਬੱਚੇ ਹੋਮਵਰਕ ਕਰਕੇ ਹਟੇ ਨੇ, ਟਿਊਸ਼ਨ ਵਰਕ ਕੀਤਾ ਇਹਨਾਂ ਨੇ ਤੇ ਜੋ ਵੀ ਹਜੇ
ਮੰਮਾ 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 ਮੰਮਾ, ਪੰਖਾ ਸਪੀਡ ਕਿਉਂ ਨਹੀਂ ਆਏਗਾ?
ਕਾਪੀਆਂ ਤੇ ਕਵਰ ਚਾੜਨ ਲੱਗਿਆ ਹੋਇਆ ਜੋ ਵੀ।
ਮੰਮਾ ਮੰਮਾ, ਪੰਖਾ ਸਪੀਡ ਕਿਉਂ ਨਹੀਂ ਆਏਗਾ?
ਸਪੀਡ ਘੱਟ ਕਰੀ ਹੋਈ ਹੈ ਪੱਖੇ ਦੀ ਬੱਚੇ, ਉਹਦੇ ਏਸੀ ਚੱਲਦਾ। ਤੇ ਮੈਂ ਵੀ ਹੁਣ ਕੱਪੜੇ ਚੇਂਜ ਕਰਕੇ ਆਈ ਸੀ ਸਵੇਰ ਦਾ, ਉਹ ਇੰਨਾ ਭਾਰੀ ਜਿਹਾ ਸੂਟ ਪਾ ਰੱਖਿਆ ਸੀ, ਉਹ ਮੈਂ ਇੱਕ ਦਿਨ ਪਾਇਆ ਹੋਇਆ ਸੀ ਤਾਂ ਮੈਂ ਅੱਜ ਦੁਬਾਰੇ ਪਾ ਲਿਆ ਸੀ।
ਮੰਮਾ ਮੰਮਾ, ਖਰਾਬ ਹੋ ਗਿਆ ਮੰਮਾ, ਖਰਾਬ ਹੈ ਇਹ, ਖਰਾਬ ਹੈ, ਖਰਾਬ ਹੈ ਇਹ।
ਹੈਂ? ਨਹੀਂ, ਘੱਟ ਕੀਤਾ ਹੋਇਆ ਪੱਖਾ।
ਕਿਉਂ ਕਿਉਂ ਕੀਤਾ ਹੈ?
ਏਸੀ ਚੱਲਦਾ ਫਿਰ।
ਕਿਉਂ ਚੱਲਦਾ ਹੈ?
ਇੰਨੀ ਹਵਾ 'ਚ ਥੋੜੀ ਪੈਣਾ, ਫਿਰ ਬਿਮਾਰ ਹੋ ਜਾਂਗੇ ਆਪਾਂ।
ਕਿਉਂ ਬਿਮਾਰ ਹੋ ਜਾਵਾਂਗੇ? ਤੁਸੀਂ ਜਦ ਬਾਡੀ ਪਾਰਟਸ ਨੂੰ ਦੇਖੋ ਸਾਡੇ ਕੱਪੜੇ।
ਚਲੋ ਠੀਕ ਹੈ ਜੀ, ਇਹ ਸੀ ਆਪਣਾ ਅੱਜ ਦਾ ਬਲੌਗ।
ਮੰਮਾ ਮੰਮਾ ਮੰਮਾ, ਮੈਂ ਵੀ ਮੰਮਾ।
ਮਿਲਦੇ ਆ ਅਗਲੇ ਬਲੌਗ 'ਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਆਨੀ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਬਹੁਤ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ। ਅੱਜ ਸ਼ੁਰੂ ਹੋ ਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਤੋਂ ਹੋ ਗਏ ਸਾਢੇ ਬਾਰਾਂ। ਇਸੇ ਤਰ੍ਹਾਂ ਅੱਜ ਦਾ ਵਲੌਗ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜੀ ਅਗਲੇ ਵਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਦੇ ਦਿਨ ਕਿ ਮੇਰੇ ਪਾਪਾ ਗਏ ਸੀ।
ਮੇਰੇ ਵੀ ਗਏ ਸੀ।
ਤੇਰੇ ਪਾਪਾ ਹੀ ਗਏ ਸੀ, ਅੱਜ ਗਏ ਸੀ ਪਾਪਾ, ਪਤਾ ਤੈਨੂੰ ਟ੍ਰੇਨ ਤੇ ਤੂੰ ਕਿੰਨਾ ਰੋਇਆ ਸੀ?
ਹਾਂ, ਨਹੀਂ, ਪਾਪਾ ਮੈਨੂੰ ਛੋੜ ਕੇ ਚਲੇ ਗਏ।
ਛੜੇ ਗਏ ਜੋ ਛੋੜ ਕੇ ਚਲੇ ਗਏ।
ਹਾਂ ਹਾਂ।
ਫਿਰ ਪਾਪਾ ਨੇ ਡਿਊਟੀ ਜਾਣਾ ਸੀ ਬੱਚੇ, ਪਾਪਾ ਨੇ ਕੰਮ ਕਰਨਾ ਸੀ।
ਮੰਮਾ ਮੰਮਾ, ਮੈਨੂੰ ਬੁਲਾਉਣਾ ਸੀ।
ਤੂੰ ਵੀ ਜਾਣਾ ਸੀ?
ਹਾਂ।
ਅੱਛਾ, ਫਿਰ ਪਾਪਾ ਕੰਮ ਕਿਵੇਂ ਕਰਨਗੇ? ਪੈਸੇ ਭੇਜਣਗੇ, ਫਿਰ ਤੇਰੀ ਸਕੂਲ ਦੀ ਫੀਸ ਭਰਾਂਗੇ, ਟਿਊਸ਼ਨ ਫੀਸ ਭਰਾਂਗੇ। ਹੂੰ।
ਕਿਉਂ ਨਹੀਂ ਲੈ ਕੇ ਗਏ ਡੈਡੀ ਮੈਨੂੰ?
ਫਿਰ ਉੱਥੇ ਪਾਪਾ ਨੇ ਡਿਊਟੀ ਕਰਨੀ ਸੀ, ਤੈਨੂੰ ਕਿਵੇਂ ਸਾਂਭਦੇ?
ਮੈਨੂੰ ਬਚਾਉਣਾ ਸੀ।
ਆਪਾਂ ਚੱਲਾਂਗੇ ਕੋਈ ਨਾ, ਘੁੰਮਣ ਚੱਲਾਂਗੇ ਛੁੱਟੀਆਂ 'ਚ, ਜੂਨ ਦੀਆਂ ਛੁੱਟੀਆਂ 'ਚ ਪਾਪਾ ਪੈਸੇ ਭੇਜਣਗੇ, ਫਿਰ ਆਪਾਂ ਘੁੰਮਣ ਚੱਲਾਂਗੇ, ਠੀਕ ਆ? ਜੀ ਲੱਗ ਗਿਆ ਹੁਣ ਤੇਰਾ ਪਾਪਾ ਤੋਂ ਬਿਨਾਂ? ਕਿੰਨਾ ਕੁ ਲੱਗ ਗਿਆ?
ਮਾਂ ਮੰਮਾ ਇਹ ਲਾਈ ਬੋਲਾ ਪਾਪਾ ਦਾ।
ਬੋਲ ਦੋ ਆਈ ਲਵ you ਪਾਪਾ ਬੋਲ ਦੋ।
ਹਾਂ। ਐ ਨਹੀਂ ਮੰਮਾ, ਕਾਲ ਕਰਕੇ ਉਠਾਓ।
हाँ, ऐसे भी बोल दो, पापा ब्लॉग देखेंगे अपना।
ऐसे नहीं मम्मा, ऐसे नहीं।
I love you papa, I miss you papa, ऐसे बोल दो।
I love you papa, miss you papa.
Bye bye, good night.
Bye bye papa, good night.
बस ਕੱਟ ਦਿਆ।
Hmm.